ਅੱਜ ਗੌਰਮੈਂਟ ਕਾਲਜ ਵਿਖੇ ਮੁੰਡਿਆਂ ਦੀ ਲੋਹੜੀ ਤਾਂ ਹਮੇਸ਼ਾ ਸੁਣੀ ਸੀ, ਜਦੋਂ ਕਿਸੇ ਦੇ ਘਰੇ ਪੁੱਤ ਹੁੰਦਾ ਸੀ ਤਾਂ ਬੜੀ ਖੁਸ਼ੀਆਂ, ਚਾਵਾਂ, ਢੋਲ ਧਮੱਕਿਆਂ ਨਾਲ, ਚਾਵਾਂ ਦੇ ਨਾਲ ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ। ਪਰ ਹੁਣ ਸਮੇਂ ਦੀ ਤਬਦੀਲੀ ਦੇ ਨਾਲ ਕਹਿੰਦੇ ਨੇ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ, ਪਰ ਕੁੜੀਆਂ ਦੀ ਜਿਹੜੀ ਲੋਹੜੀਆਂ ਦੀ ਪਿਰਤ ਆ, ਅੱਜ ਗੌਰਮੈਂਟ ਕਾਲਜ ਵਿਖੇ ਸਰਕਾਰੀ ਤੌਰ ਤੇ, ਪੱਧਰ ਤੌਰ ਤੇ ਮਨਾਇਆ ਜਾ ਰਿਹਾ। ਮੈਂ ਇਸ ਪ੍ਰੋਗਰਾਮ ਤੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵਧਾਈ ਦਿੰਦਾ ਤੇ ਚੰਗੇ ਕੰਮ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਇਹ ਜਿਹੀ ਜਿਹੜੀਆਂ ਪਿਰਤ ਨੇ ਅੱਜ ਕੁੜੀਆਂ ਦੀ ਲੋਹੜੀ ਜਿਨ੍ਹਾਂ ਨੇ ਮਨਾਈ ਹੈ, ਬੱਚਿਆਂ ਦੀ ਜਿਨ੍ਹਾਂ ਨੇ ਜਨਮ ਲਿਆ, ਤੇ ਉਹਨਾਂ ਨੂੰ ਇੱਕ ਸੌ ਗਿਆਰਾਂ ਕੁੜੀਆਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਅੱਜ ਲੋਹੜੀ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਉੱਤੇ ਮੈਂ ਪ੍ਰਬੰਧਕਾਂ ਦੇ ਸਾਰਿਆਂ ਦਾ ਧੰਨਵਾਦੀ ਕਰਦਾ ਤੇ ਪੰਜਾਬ ਦੇ ਸਮੁੱਚੇ ਸ੍ਰੀ ਦੇਸ਼ ਵਾਸੀਆਂ ਨੂੰ ਇਹ ਬੇ- ਬੇਨਤੀ ਤੇ ਅਪੀਲ ਕਰਦਾ ਵੀ ਕੁੜੀਆਂ ਮੁੰਡਿਆਂ ਤੋਂ ਕਿਸੇ ਘੱਟ ਨਹੀਂ। ਅੱਜ ਕੋਈ ਐਸਾ ਫੀਲਡ ਨਹੀਂ ਜਿੱਥੇ ਕੁੜੀਆਂ ਕਿਸੇ ਖੇਤਰ ਦੇ ਵਿੱਚ ਘੱਟ ਹੋਣ, ਤੇ ਕੁੜੀਆਂ ਨੂੰ ਵੀ ਓਨਾ ਹੀ ਉਤਸ਼ਾਹ ਤੇ ਓਨਾ ਹੀ ਪਿਆਰ ਮਿਲਣਾ ਚਾਹੀਦਾ ਜਿੰਨਾ ਕਿ ਆਪਾਂ ਪੁੱਤਾਂ ਨੂੰ ਕਰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰੀ ਕੁੜੀਆਂ ਦਾ ਕਾਲਜ Ludhiana ਵਿਖੇ ਧੀਆਂ ਦੀ ਲੋਹੜੀ ਮਨਾਈ ਹੈ ਔਰ ਇੱਕ ਸੌ ਇੱਕੀ ਤੋਂ ਵੱਧ ਨਵ ਜੰਮੀਆਂ ਕੁੜੀਆਂ ਨੂੰ ਅਸੀਂ ਅ, ਜਿਹੜਾ ਹੈਗਾ ਉਹਨਾਂ ਦੇ ਮਾਪਿਆਂ ਨੂੰ ਇਨਾਮ ਦੇ ਕੇ ਔਰ ਉਹਨਾਂ ਦੀ ਲੋਹੜੀ ਦਾ ਤਿਉਹਾਰ ਦੇ ਵਿੱਚ ਉਹਨਾਂ ਨੂੰ ਜਿਹੜਾ ਗਿਫਟ ਦੇ ਕੇ ਉਹ ਸਨਮਾਨਿਤ ਕੀਤਾ ਗਿਆ। ਅਸੀਂ ਕਾਲਜ ਨੂੰ ਵੀ ਅ, ਕਿਉਂਕਿ ਇਹ ਕੁੜੀਆਂ ਦਾ ਕਾਲਜ ਹੈ ਔਰ ਉਹਨਾਂ ਦੀ ਲੋਹੜੀ ਦਾ ਤਿਉਹਾਰ ਹੈ, ਤੇ ਅਸੀਂ ਅ, ਦਸ ਲੱਖ ਰੁਪਏ ਕੁੜੀਆਂ ਦੇ ਕਾਲਜ ਨੂੰ ਵੀ ਦਿੱਤੇ ਹੈ, ਤਾਂ ਜੋ ਇੱਥੇ ਜਿਹੜਾ ਹੈਗਾ ਇੱਕ ਐਜੂਕੇਸ਼ਨ ਨੂੰ ਹੋਰ ਕੋਈ ਵੀ ਕਿਸੇ ਵੀ ਕਮੀ ਪੇਸ਼ੀ ਹੋ ਤਾਂ ਉਹ ਦੂਰ ਕੀਤੀ ਜਾ ਸਕੇ। ਮੈਸੇਜ ਸਾਰੇ ਨੂੰ ਇਹੀ ਹੈ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ, ਮੁੰਡਿਆਂ ਨਾਲੋਂ ਵੱਧ ਪ੍ਰਮੋਟ ਕੀਤਾ ਜਾਵੇ, ਕਿਉਂਕਿ ਉਹ ਆਪਣੇ ਮਾਪਿਆਂ ਦੀ ਸੇਵਾ ਕਰਦੀਆਂ ਔਰ ਸੰਸਾਰ ਨੂੰ ਰੋਸ਼ਨ ਕਰਦੀਆਂ। ਤੇ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਫੰਕਸ਼ਨ ਦੇ ਨਾਲ ਥੋੜ੍ਹੀ ਬਹੁਤੀ ਸੋਚ ਜਿਹੜੀ ਹੈਗੀ ਸਾਡੀ ਚੇਂਜ ਹੁੰਦੀ ਹੈ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣੇ ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਮਨਾਇਆ ਗਿਆ ਤੇ ਅੱਜ ਗੌਰਮੈਂਟ ਕਾਲਜ ਲੜਕੀਆਂ ਦੇ ਤੇ ਬਹੁਤ ਬਹੁਤ ਵਧਾਈ ਦੇਣਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਪ੍ਰਸ਼ਾਸਨ ਦਾ ਔਰ ਜਿਨ੍ਹਾਂ ਨੇ ਇਕੱਠਿਆਂ ਹੋ ਕੇ ਅੱਜ ਧੀਆਂ ਦੀ ਲੋਹੜੀ ਮਨਾਈ ਹੈ। ਤੇ ਅੱਜ ਸਮਾਂ ਆ ਗਿਆ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ, ਕਿਉਂਕਿ ਉਹ ਸਮਾਂ ਸੀਗਾ ਜਦੋਂ ਧੀ ਜੰਮੀ ਤੇ ਔਰ ਲੋਕ ਸ਼ੋਕ ਮਨਾਉਣ ਲੱਗ ਜਾਂਦੇ ਸੀਗੇ ਘਰ ਦੇ ਵਿੱਚ, ਮਤਲਬ ਕਿ ਪਿੱਟ ਸਿਆਪਾ ਪੈ ਜਾਂਦਾ ਸੀ। ਤੇ ਅੱਜ ਦੀ ਗੱਲ ਕਰਦੇ ਹਾਂ, ਅੱਜ ਜਦੋਂ ਧੀਆਂ ਜੰਮਦੀਆਂ ਲੋਕ ਗਿੱਧੇ ਪਾਉਂਦੇ ਆ, ਭੰਗੜੇ ਪਾਉਂਦੇ ਨੇ, ਮਤਲਬ ਕਿ ਧੀਆਂ ਦੀ ਲੋਹੜੀਆਂ ਮਨਾਉਂਦੇ ਨੇ, ਕਿਉਂਕਿ ਧੀਆਂ ਭੈਣਾਂ ਅੱਜ ਸਾਡੀਆਂ ਕਿਸੇ ਪਾਸਿਓਂ ਘੱਟ ਨਹੀਂ ਹੈਗੀਆਂ। ਔਰ ਕਹਿ ਸਕਦੇ ਵੀ ਦੇਸ਼ ਦੀ ਜੇ ਤਰੱਕੀ ਦੀ ਗੱਲ ਕਰਦੇ ਆ, ਦੇਸ਼ ਦੀ ਤਰੱਕੀ 'ਚ ਸਭ ਤੋਂ ਵੱਡਾ ਯੋਗਦਾਨ ਸਾਡੀਆਂ ਧੀਆਂ ਭੈਣਾਂ ਦਾ ਵਾ। ਔਰ ਇੱਕ ਗੱਲ ਕਹਾਵਤ ਹੈ ਵੀ ਇੱਕ ਟਾਈਮ ਦੀਵਾ ਲਾਉਣਾ ਬਹੁਤ ਔਖਾ, ਪਰ ਸਾਡੀਆਂ ਧੀਆਂ ਭੈਣਾਂ ਤੇ ਸਵੇਰੇ ਤੋਂ ਸ਼ਾਮ ਤੱਕ ਘੱਟੋ ਘੱਟ ਪੰਜ ਸੱਤ ਵਾਰੀ ਦੀਵਾ ਲਾਉਂਦੇ ਆ। ਮਤਲਬ ਕਿ ਸਵੇਰੇ ਚਾਹ ਦਾ ਟਾਈਮ, ਫਿਰ ਬ੍ਰੇਕਫਾਸਟ, ਫਿਰ ਲੰਚ, ਫਿਰ ਸ਼ਾਮ ਦਾ ਚਾਹ ਦਾ ਟਾਈਮ ਹੋ ਗਿਆ, ਫਿਰ ਡਿਨਰ ਹੋ ਗਿਆ, ਫਿਰ ਦੋ ਚਾਰ ਵਾਰੀ ਆਪਣੇ ਘਰੇ ਕੋਈ ਰਿਸ਼ਤੇਦਾਰ ਆ ਜਾਂਦੇ, ਉਹਨਾਂ ਵਾਸਤੇ ਵੀ ਚਾਹ ਪਾਣੀ ਰੋਟੀ ਪਾਣੀ ਬਣਾਉਂਦੇ ਆ, ਔਰ ਉਹ ਵੀ ਟਾਈਮ ਨਾਲ। ਜੇ ਤੇਰਾ ਕਹਿ ਸਕਦੇ ਧੀਆਂ ਭੈਣਾਂ ਨੇ ਉਹ ਇੱਕ ਟਾਈਮ ਦੀਵਾ ਲਾਉਣ ਵਾਲੀ ਕਹਾਵਤ ਨੂੰ ਫੇਲ ਕਰਤਾ, ਤੇ ਅੱਜ ਸਾਡੀਆਂ ਧੀਆਂ ਭੈਣਾਂ ਤੇ ਬਲਕਿ ਮਰਦਾਂ ਦੇ ਬਰਾਬਰ ਖੜੇ ਹੋ ਕੇ ਔਰ ਜਿੱਥੇ ਆਪਣਾ ਘਰ ਚਲਾਉਂਦੀਆਂ ਨੇ ਤੇ ਉੱਥੇ ਘਰ ਦੇ ਨਾਲ ਨਾਲ ਕਿ ਦੇਸ਼ ਦੀ ਮਿਲ ਕੇ ਤਰੱਕੀ ਵਿੱਚ ਵੀ ਯੋਗਦਾਨ ਪਾਉਂਦੀਆਂ। ਤੇ ਆਓ ਇਕੱਠੇ ਹੋ ਕੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ।
ਵੱਡਾ ਉਪਰਾਲਾ ਮੈਂ ਕਹਿਣਾ।
ਬਿਲ ਬਿਲਕੁਲ ਬਹੁਤ ਵੱਡਾ ਕਹਿ ਸਕਦੇ ਆ ਵੀ ਇਹ ਮੈਸੇਜ ਹੈ। ਤੇ ਅੱਜ ਜਿਸੇ ਮਰਜ਼ੀ ਮਹਿਕਮੇ ਦੀ ਗੱਲ ਕਰ ਲਓ, ਜਿਸੇ ਮਤਲਬ ਕਿ ਐਂਗਲ ਤੇ ਗੱਲ ਕਰ ਲਓ, ਧੀਆਂ ਸਾਡੀਆਂ ਸਭ ਤੋਂ ਅੱਗੇ ਨੇ। ਚਾਹੇ ਉਹ ਪੜ੍ਹਾਈ ਦੀ ਗੱਲ ਕਰਦੇ ਆ, ਸਭ ਤੋਂ ਬਲਕਿ ਜਦੋਂ ਰਿਜ਼ਲਟ ਆਉਂਦਾ ਅਖਬਾਰ ਦੇ ਵਿੱਚ ਸਭ ਤੋਂ ਮਤਲਬ ਕਿ ਆਉਂਦਾ ਵੀ ਧੀਆਂ ਨੇ ਬਲਕਿ ਲੜਕੀਆਂ ਦੇ ਸਭ ਤੋਂ ਵੱਧ ਨੰਬਰ ਆਏ ਨੇ। ਤੇ ਔਰ ਬਿਲਕੁਲ ਦਸ ਲੱਖ ਦਸ ਲੱਖ ਦਾ ਜਿਹੜਾ ਇਨਾਮ ਦਿੱਤਾ ਗਿਆ ਤੇ ਉਹ ਵੀ ਸ਼ਲਾਘਾਯੋਗ ਹੈ। ਤੇ ਕਿਉਂਕਿ ਸਾਨੂੰ ਲੋੜ ਅੱਜ ਇਸ ਪਾਸੇ ਧਿਆਨ ਦੇਣ ਦੀ, ਔਰ ਤਾਂ ਹੀ ਆਪਾਂ ਦੇਸ਼ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਦਾ ਮਾਨ ਦਾ ਮਿਸ਼ਨ ਆ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰਾਂਗੇ, ਕਿ ਉਹ ਧੀਆਂ ਭੈਣਾਂ ਹੀ ਦੇਸ਼ ਦੀ ਤਰੱਕੀ 'ਚ ਸਭ ਤੋਂ ਵੱਧ ਯੋਗਦਾਨ ਪਾਉਂਦੀਆਂ ਨੇ। ਆਓ ਇਕੱਠੇ ਹੋ ਕੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ, ਆਪਣੇ ਦੇਸ਼ ਨੂੰ ਤਰੱਕੀ 'ਚ ਲੈ ਕੇ ਜਾਈਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ।
ਅੱਜ ਗੌਰਮੈਂਟ ਕਾਲਜ ਵਿਖੇ ਮੁੰਡਿਆਂ ਦੀ ਲੋਹੜੀ ਤਾਂ ਹਮੇਸ਼ਾ ਸੁਣੀ ਸੀ, ਜਦੋਂ ਕਿਸੇ ਦੇ ਘਰੇ ਪੁੱਤ ਹੁੰਦਾ ਸੀ ਤਾਂ ਬੜੀ ਖੁਸ਼ੀਆਂ, ਚਾਵਾਂ, ਢੋਲ ਧਮੱਕਿਆਂ ਨਾਲ, ਚਾਵਾਂ ਦੇ ਨਾਲ ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ। ਪਰ ਹੁਣ ਸਮੇਂ ਦੀ ਤਬਦੀਲੀ ਦੇ ਨਾਲ ਕਹਿੰਦੇ ਨੇ ਕੁੜੀਆਂ ਵੀ ਕਿਸ ਤੋਂ ਘੱਟ ਨਹੀਂ, ਪਰ ਕੁੜੀਆਂ ਦੀ ਜਿਹੜੀ ਲੋਹੜੀਆਂ ਦੀ ਪਿਰਤ ਆ, ਅੱਜ ਗਵਰਨਮੈਂਟ ਕਾਲਜ ਵਿਖੇ ਸਰਕਾਰੀ ਤੌਰ ਤੇ ਪੱਧਰ ਤੌਰ ਤੇ ਮਨਾਇਆ ਜਾ ਰਿਹਾ। ਮੈਂ ਇਸ ਪ੍ਰੋਗਰਾਮ ਤੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵਧਾਈ ਦਿੰਦਾ ਤੇ ਚੰਗੇ ਕੰਮ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਇਹ ਜਿਹੀ ਜਿਹੜੀਆਂ ਪਿਰਤ ਨੇ ਅੱਜ ਕੁੜੀਆਂ ਦੀ ਲੋਹੜੀ ਜਿਨ੍ਹਾਂ ਨੇ ਮਨਾਈ ਹੈ, ਬੱਚਿਆਂ ਦੀ ਜਿਨ੍ਹਾਂ ਨੇ ਜਨਮ ਲਿਆ, ਤੇ ਉਹਨਾਂ ਨੂੰ ਇੱਕ ਸੌ ਗਿਆਰਾਂ ਕੁੜੀਆਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਅੱਜ ਲੋਹੜੀ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਉੱਤੇ ਮੈਂ ਪ੍ਰਬੰਧਕਾਂ ਦੇ ਸਾਰਿਆਂ ਦਾ ਧੰਨਵਾਦੀ ਕਰਦਾ ਤੇ ਪੰਜਾਬ ਦੇ ਸਮੁੱਚੇ ਸ੍ਰੀ ਦੇਸ਼ ਵਾਸੀਆਂ ਨੂੰ ਇਹ ਬੇਨਤੀ ਤੇ ਅਪੀਲ ਕਰਦਾ ਵੀ ਕੁੜੀਆਂ ਮੁੰਡਿਆਂ ਤੋਂ ਕਿਸੇ ਘੱਟ ਨਹੀਂ। ਅੱਜ ਕੋਈ ਐਸਾ ਫੀਲਡ ਨਹੀਂ ਜਿੱਥੇ ਕੁੜੀਆਂ ਕਿਸੇ ਖੇਤਰ ਦੇ ਵਿੱਚ ਘੱਟ ਹੋਣ, ਤੇ ਕੁੜੀਆਂ ਨੂੰ ਵੀ ਓਨਾ ਹੀ ਉਤਸ਼ਾਹ ਤੇ ਓਨਾ ਹੀ ਪਿਆਰ ਮਿਲਣਾ ਚਾਹੀਦਾ ਜਿੰਨਾ ਕੁ ਆਪਾਂ ਪੁੱਤਾਂ ਨੂੰ ਕਰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰੀ ਕੁੜੀਆਂ ਦਾ ਕਾਲਜ Ludhiana ਵਿਖੇ ਧੀਆਂ ਦੀ ਲੋਹੜੀ ਮਨਾਈ ਹੈ ਔਰ ਇੱਕ ਸੌ ਇੱਕੀ ਤੋਂ ਵੱਧ ਨਵ ਜੰਮੀਆਂ ਕੁੜੀਆਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਦੇ ਮਾਪਿਆਂ ਨੂੰ ਇਨਾਮ ਦੇ ਕੇ ਔਰ ਉਹਨਾਂ ਦੀ ਲੋਹੜੀ ਦਾ ਤਿਉਹਾਰ ਦੇ ਵਿੱਚ ਉਹਨਾਂ ਨੂੰ ਜਿਹੜਾ ਗਿਫਟ ਦੇ ਕੇ ਉਹ ਸਨਮਾਨਿਤ ਕੀਤਾ ਗਿਆ। ਅਸੀਂ ਕਾਲਜ ਨੂੰ ਵੀ, ਕਿਉਂਕਿ ਇਹ ਕੁੜੀਆਂ ਦਾ ਕਾਲਜ ਹੈ ਔਰ ਉਹਨਾਂ ਦੀ ਲੋਹੜੀ ਦਾ ਤਿਉਹਾਰ ਹੈ, ਤੇ ਅਸੀਂ ਦਸ ਲੱਖ ਰੁਪਏ ਕੁੜੀਆਂ ਦੇ ਕਾਲਜ ਨੂੰ ਵੀ ਦਿੱਤੇ ਹੈ ਤਾਂ ਜੋ ਇੱਥੇ ਜਿਹੜਾ ਹੈਗਾ ਇੱਕ ਐਜੂਕੇਸ਼ਨ ਨੂੰ ਹੋਰ ਕੋਈ ਵੀ ਕਿਸੇ ਵੀ ਕਮੀ ਪੇਸ਼ੀ ਹੋ ਤਾਂ ਉਹ ਦੂਰ ਕੀਤੀ ਜਾ ਸਕੇ। ਮੈਸੇਜ ਸਾਰੇ ਨੂੰ ਇਹੀ ਹੈ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ, ਮੁੰਡਿਆਂ ਨਾਲੋਂ ਵੱਧ ਪ੍ਰਮੋਟ ਕੀਤਾ ਜਾਵੇ, ਕਿਉਂਕਿ ਉਹ ਆਪਣੇ ਮਾਪਿਆਂ ਦੀ ਸੇਵਾ ਕਰਦੀਆਂ ਔਰ ਸੰਸਾਰ ਨੂੰ ਰੋਸ਼ਨ ਕਰਦੀਆਂ। ਤੇ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਫੰਕਸ਼ਨ ਦੇ ਨਾਲ ਥੋੜ੍ਹੀ ਬਹੁਤੀ ਸੋਚ ਜਿਹੜੀ ਹੈਗੀ ਸਾਡੀ ਚੇਂਜ ਹੁੰਦੀ ਹੈ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣੇ ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਮਨਾਇਆ ਗਿਆ ਤੇ ਅੱਜ ਗਵਰਨਮੈਂਟ ਕਾਲਜ ਲੜਕੀਆਂ ਦੇ ਤੇ ਬਹੁਤ ਬਹੁਤ ਵਧਾਈ ਦੇਣਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਪ੍ਰਸ਼ਾਸਨ ਦਾ ਔਰ ਜਿਨ੍ਹਾਂ ਨੇ ਇਕੱਠਿਆਂ ਹੋ ਕੇ ਅੱਜ ਧੀਆਂ ਦੀ ਲੋਹੜੀ ਮਨਾਈ ਹੈ। ਤੇ ਅੱਜ ਸਮਾਂ ਆ ਗਿਆ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ, ਕਿਉਂਕਿ ਉਹ ਸਮਾਂ ਸੀਗਾ ਜਦੋਂ ਧੀ ਜੰਮੀ ਤੇ ਔਰ ਲੋਕ ਸ਼ੋਕ ਮਨਾਉਣ ਲੱਗ ਜਾਂਦੇ ਸੀਗੇ, ਘਰ ਦੇ ਵਿੱਚ ਮਤਲਬ ਕਿ ਪਿੱਟ ਸਿਆਪਾ ਪੈ ਜਾਂਦਾ ਸੀ। ਤੇ ਅੱਜ ਦੀ ਗੱਲ ਕਰਦੇ ਹਾਂ, ਅੱਜ ਜਦੋਂ ਧੀਆਂ ਜੰਮਦੀਆਂ ਲੋਕ ਗਿੱਧੇ ਪਾਉਂਦੇ ਆ, ਭੰਗੜੇ ਪਾਉਂਦੇ ਨੇ, ਮਤਲਬ ਕਿ ਧੀਆਂ ਦੀ ਲੋਹੜੀਆਂ ਮਨਾਉਂਦੇ ਨੇ, ਕਿਉਂਕਿ ਧੀਆਂ ਭੈਣਾਂ ਅੱਜ ਸਾਡੀਆਂ ਕਿਸੇ ਪਾਸਿਓਂ ਘੱਟ ਨਹੀਂ ਹੈਗੀਆਂ। ਔਰ ਕਹਿ ਸਕਦੇ ਵੀ ਦੇਸ਼ ਦੀ ਜੇ ਤਰੱਕੀ ਦੀ ਗੱਲ ਕਰਦੇ ਹਾਂ, ਦੇਸ਼ ਦੀ ਤਰੱਕੀ 'ਚ ਸਭ ਤੋਂ ਵੱਡਾ ਯੋਗਦਾਨ ਸਾਡੀਆਂ ਧੀਆਂ ਭੈਣਾਂ ਦਾ ਵਾ। ਔਰ ਇੱਕ ਗੱਲ ਕਹਾਵਤ ਹੈ ਵੀ ਇੱਕ ਟਾਈਮ ਦੀਵਾ ਲਾਉਣਾ ਬਹੁਤ ਔਖਾ, ਪਰ ਸਾਡੀਆਂ ਧੀਆਂ ਭੈਣਾਂ ਤੇ ਸਵੇਰੇ ਤੋਂ ਸ਼ਾਮ ਤੱਕ ਘੱਟੋ ਘੱਟ ਪੰਜ ਸੱਤ ਵਾਰੀ ਦੀਵਾ ਲਾਉਂਦੇ ਆ। ਮਤਲਬ ਕਿ ਸਵੇਰੇ ਚਾਹ ਦਾ ਟਾਈਮ, ਫਿਰ ਬ੍ਰੇਕਫਾਸਟ, ਫਿਰ ਲੰਚ, ਫਿਰ ਸ਼ਾਮ ਦਾ ਚਾਹ ਦਾ ਟਾਈਮ ਹੋ ਗਿਆ, ਫਿਰ ਡਿਨਰ ਹੋ ਗਿਆ, ਫਿਰ ਦੋ ਚਾਰ ਵਾਰੀ ਆਪਣੇ ਘਰੇ ਕੋਈ ਰਿਸ਼ਤੇਦਾਰ ਆ ਜਾਂਦੇ, ਉਹਨਾਂ ਵਾਸਤੇ ਵੀ ਚਾਹ ਪਾਣੀ ਰੋਟੀ ਪਾਣੀ ਬਣਾਉਂਦੇ ਆ, ਔਰ ਉਹ ਵੀ ਟਾਈਮ ਨਾਲ। ਜੇ ਤੇਰਾ ਕਹਿ ਸਕਦੇ ਧੀਆਂ ਭੈਣਾਂ ਨੇ ਉਹ ਇੱਕ ਟਾਈਮ ਦੀਵਾ ਲਾਉਣ ਵਾਲੀ ਕਹਾਵਤ ਨੂੰ ਫੇਲ ਕਰਤਾ, ਤੇ ਅੱਜ ਸਾਡੀਆਂ ਧੀਆਂ ਭੈਣਾਂ ਤੇ ਬਲਕਿ ਮਰਦਾਂ ਦੇ ਬਰਾਬਰ ਖੜੇ ਹੋ ਕੇ ਔਰ ਜਿੱਥੇ ਆਪਣਾ ਘਰ ਚਲਾਉਂਦੀਆਂ ਨੇ ਤੇ ਉੱਥੇ ਘਰ ਦੇ ਨਾਲ ਨਾਲ ਕਿ ਦੇਸ਼ ਦੀ ਮਿਲ ਕੇ ਤਰੱਕੀ ਵਿੱਚ ਵੀ ਯੋਗਦਾਨ ਪਾਉਂਦੀਆਂ। ਤੇ ਆਓ ਇਕੱਠੇ ਹੋ ਕੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ।
ਵੱਡਾ ਉਪਰਾਲਾ ਮੈਂ ਕਹਿਣਾ।
ਬਿਲ ਬਿਲਕੁਲ ਬਹੁਤ ਵੱਡਾ ਕਹਿ ਸਕਦੇ ਹਾਂ ਵੀ ਇਹ ਮੈਸੇਜ ਹੈ। ਤੇ ਅੱਜ ਜਿਸੇ ਮਰਜ਼ੀ ਮਹਿਕਮੇ ਦੀ ਗੱਲ ਕਰ ਲਓ, ਜਿਸੇ ਮਤਲਬ ਕਿ ਐਂਗਲ ਤੇ ਗੱਲ ਕਰ ਲਓ, ਧੀਆਂ ਸਾਡੀਆਂ ਸਭ ਤੋਂ ਅੱਗੇ ਨੇ। ਚਾਹੇ ਉਹ ਪੜ੍ਹਾਈ ਦੀ ਗੱਲ ਕਰਦੇ ਆ, ਸਭ ਤੋਂ ਬਲਕਿ ਜਦੋਂ ਰਿਜ਼ਲਟ ਆਉਂਦਾ ਅਖਬਾਰ ਦੇ ਵਿੱਚ ਸਭ ਤੋਂ ਮਤਲਬ ਕਿ ਆਉਂਦਾ ਵੀ ਧੀਆਂ ਨੇ ਬਲਕਿ ਲੜਕੀਆਂ ਦੇ ਸਭ ਤੋਂ ਵੱਧ ਨੰਬਰ ਆਏ ਨੇ। ਤੇ ਔਰ ਬਿਲਕੁਲ ਦਸ ਲੱਖ ਦਸ ਲੱਖ ਦਾ ਜਿਹੜਾ ਇਨਾਮ ਦਿੱਤਾ ਗਿਆ ਤੇ ਉਹ ਵੀ ਸ਼ਲਾਘਾਯੋਗ ਹੈ, ਤੇ ਕਿਉਂਕਿ ਸਾਨੂੰ ਲੋੜ ਅੱਜ ਇਸ ਪਾਸੇ ਧਿਆਨ ਦੇਣ ਦੀ ਔਰ ਤਾਂ ਹੀ ਆਪਾਂ ਦੇਸ਼ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਦਾ ਮਾਨ ਦਾ ਮਿਸ਼ਨ ਆ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰਾਂਗੇ, ਕਿ ਉਹ ਧੀਆਂ ਭੈਣਾਂ ਹੀ ਦੇਸ਼ ਦੀ ਤਰੱਕੀ 'ਚ ਸਭ ਤੋਂ ਵੱਧ ਯੋਗਦਾਨ ਪਾਉਂਦੀਆਂ ਨੇ। ਆਓ ਇਕੱਠੇ ਹੋ ਕੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ, ਆਪਣੇ ਦੇਸ਼ ਨੂੰ ਤਰੱਕੀ 'ਚ ਲੈ ਕੇ ਜਾਈਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ।